ਨਸ ਕੀ ਸੀ ਜੀ ਕੀ ਗੱਲ ਬਾਤ ਹੋਈ ਜੀ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਕਿਉਂਕਿ ਮੀਡੀਆ ਅੱਜਕੱਲ ਦੇ ਜਵਾਨੇ ਦੇ ਵਿੱਚ ਬੜਾ ਸੋਸ਼ਲ ਹੈ ਤੇ ਦੁੱਖ ਦੇ ਸੁੱਖ ਦੇ ਵਿੱਚ ਜਿੱਥੇ ਮੀਡੀਆ ਪਹੁੰਚਦਾ ਉੱਥੇ ਕੋਈ ਵੀ ਨੀਂ ਚੀਜ਼ ਪਹੁੰਚ ਸਕਦੀ ਕੱਲ 26 ਤਰੀਕ ਦੀ ਮੌਰਨੀ ਦੀ ਗੱਲ ਹੈ ਜੀ 25 ਤਰੀਕ ਦੀ ਸ਼ਾਮ ਨੂੰ 12 ਵਜੇ 44 ਮਿੰਟ ਤੇ ਮੇਰੀ ਵਾਈਫਾਈ ਸੀਗੀ ਮੈਂ ਉਹਨੂੰ ਲੈਣ ਗਿਆ ਸੀਗਾ ਤੇ ਜਦੋਂ ਸਵਾ 1 ਵਜੇ ਅਸੀਂ ਉਥੋਂ ਬਾਹਰ ਨਿਕਲੇ ਆ ਤੇ ਉਥੋਂ ਸਵਾ 1 ਵਜੇ ਨਿਕਲ ਕੇ ਇੱਕ ਜਵਿੰਦਰ ਸਿੰਘ ਸਿੰਘਾ ਮਲੋੜ ਤੋਂ ਉਹ ਵੀ ਬਰਿਸਮੈਂਟ ਤੋਂ ਹੀ ਆਏ ਸੀਗਾ ਮੈਂ ਸੀ ਮਿਸਿਸ ਸੀ ਡਰਾਈਵਰ ਸੀਗਾ ਅਸੀਂ ਸਵਾ 1 ਵਜੇ ਉਥੋਂ ਨਿਕਲ ਕੇ ਸਵਾ 2 ਵਜੇ ਅਸੀਂ ਇੱਥੇ ਪਹੁੰਚ ਗਏ ਹਵੇਲੀ ਹੋਟਲ ਤੇ ਟੱਬਾ ਹੋਟਲ ਵੀ ਆਮ ਖਾਣੇ ਪੀਣੇ ਆ ਚਲੋ ਬਾਹਰੋਂ ਸਫਰ ਚੋਂ ਆਏ ਆ ਇਹਨਾਂ ਲੰਮਾ ਸਫਰ ਕੱਢ ਕੇ ਆਏ ਆ ਤੇ ਉੱਥੇ ਅਸੀਂ ਕੋਈ ਅੱਧਾ ਪੌਣਾ ਘੰਟਾ ਸੀ ਚਾਹ ਪਾਣੀ ਪੀਤਾ ਉਥੋਂ ਅਸੀਂ ਚੱਲ ਪਿਆ ਤੇ ਸਾਡੇ ਨਾਲ ਦੋ ਬੰਦੇ ਬੱਚੇ ਨੌਜਵਾਨ ਮੁੰਡੇ ਸਾਈਡ ਤੇ ਇੱਕ ਹੋਰ ਬੈਂਚ ਤੇ ਟੇਬਲ ਤੇ ਬੈਠੇ ਉਹ ਖਾਈ ਪੀ ਜਾਂਦੇ ਆ ਅਸੀਂ ਉਹਨਾਂ ਵੱਲੀ ਧਿਆਨ ਨਹੀਂ ਕੀਤਾ ਉਹ ਸਰਸਰੀ ਆ ਵੀ ਕੋਈ ਓਡਾ ਰਸ਼ ਨਹੀਂ ਸੀਗਾ ਵਿਲੇ ਸੀਗਾ ਉੱਥੋਂ ਚੱਲ ਕੇ ਕੁਝ ਟਾਈਮ ਬਾਅਦ ਸਾਡੇ ਮਗਰ ਇੱਕ ਕਾਰ ਆਈ ਹੈ ਜਦੋਂ ਕਾਰ ਸਾਨੂੰ ਕ੍ਰੋਸ ਕਰਕੇ ਉਹਨੇ ਅੱਗੇ ਬ੍ਰੇਕ ਮਾਰਤੇ ਤੇ ਸਾਡੀ ਕਾਰ ਉਹਦੇ ਨਾਲ ਹਿੱਟ ਕੀਤੀ ਹੈ ਉਦੋਂ ਅਸੀਂ ਆਖਿਆ ਵੀ ਕੀ ਗੱਲ ਹੋ ਗਈ ਕੀ ਕਰਨਾ ਵੀ ਇਹ ਇੱਟ ਹੋ ਗਿਆ ਵੀ ਆਪਾਂ ਤਾਂ ਕਿਸੇ ਨੂੰ ਸਾਈਡ ਹੁਣ ਨਹੀਂ ਦਿੱਤੀ ਕੁਛ ਵੀ ਨਹੀਂ ਜਾਂ ਆਪਾਂ ਕਹ ਰਿਹਾ ਵੀ ਇਹ ਕਿਉਂ ਹੈ ਤੇ ਸਾਡੇ ਦੇ ਜਿਹੜਾ ਮੁੰਡਾ ਡਰਾਈਵਰ ਸੀ ਉਹਨੇ ਸ਼ੱਕ ਹੋ ਗਿਆ ਵੀ ਇਹ ਤਾਂ ਨੁਕਸਾਨ ਦੇ ਕਾ ਵੀ ਮਾੜੇ ਆ ਬੰਦੇ ਤੇ ਪਰ ਸਾਨੂੰ ਉੱਥੇ ਕੋਈ ਨਹੀਂ ਤੇ ਜਗ੍ਹਾ ਨਹੀਂ ਬਿਹਦਾ ਜਿੱਥੇ ਅਸੀਂ ਵੜ ਸਕੀ ਜਾਂ ਕਰ ਸਕੀਏ ਜਦੋਂ ਅਸੀਂ ਉੱਥੋਂ ਕਾਰ ਨੂੰ ਮੈਂ ਕਿਹਾ ਵੀ ਤੂੰ ਤੇ ਚੱਲ ਤੇ ਅਸੀਂ ਵੀ ਸੋਚਿਆ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਵੀ ਨਹੀਂ ਤਾਂ ਖਬਰੇ ਪਿੱਛੇ ਮੁੜ ਗਏ ਉਹਨੇ ਔਰ ਕੁਝ ਸਮੇਂ ਬਾਅਦ ਉਹ ਫਾਨੋਂ ਸਾਨੂੰ ਕਾਰ ਵਿੱਚੋਂ ਬੜੀ ਤੇਜ਼ ਦਿਸੇ ਲਾਈਟ ਉਹਦੀ ਚਿੱਟੀਆਂ ਸੀਗੀਆਂ ਲਾਈਟਾਂ ਜੇ ਮਰਕਰੀ ਦੇ ਬਲਬ ਹੁੰਦੇ ਆ ਚਿੱਟੇ ਲਾਈਟ ਸੀ ਤੇ ਪਛਾਣ ਲੈਂਦਾ ਸੀ ਵੀ ਸਾਨੂੰ ਦੂਰੋਂ ਹੀ ਉਹ ਹੁੰਦੀ ਆ ਤੇ ਡਰਾਈਵਰ ਨੇ ਵੀ ਸਾਡੇ ਨਾਲ ਆਖਤਾ ਵੀ ਉਹਨੇ ਸ਼ੀਸ਼ੇ ਵੀ ਦੀ ਵੇਲਾ ਵੀ ਉਹ ਵੀ ਪਿੱਛੋਂ ਤੇਜ਼ ਆਉਂਦੀ ਆ ਜਦੋਂ ਉਹ ਕਰੇ ਆਗੇ ਕਦੇ ਅੱਗੇ ਹੋਇਆ ਕਦੇ ਪਿੱਛੇ ਹੋਇਆ ਕਦੇ ਸਾਈਡ ਇਸ ਤਰ੍ਹਾਂ ਮਾਰਨ ਵੀ ਇਹ ਸੜਕ ਦੇ ਥੱਲੇ ਡਿੱਗ ਪੈਣਾ ਜਾਂ ਵੀ ਇਧਰਲੇ ਪਾਸੇ ਜਦੋਂ ਬਾਹਰ ਨਿਕਲੇ ਠੋੜ ਨੂੰ ਕਹਣ ਕਦੇ ਇਧਰ ਕਰ ਕਈ ਵਾਰੀ ਤਾਂ ਜਿਵੇਂ ਆਏ ਨੇ ਸਾਪਲੇਟੇ ਮਾਰਦਾ ਹੁੰਦਾ ਐਸ ਤਰ੍ਹਾਂ ਐਸ ਤਰ੍ਹਾਂ ਕਰਕੇ ਵੀ ਆਈਆਂ ਮੈਂ ਤਾਂ ਲਈ ਦੇਈ ਦੇ ਜੇ ਤਾਂ ਲੰਮਾ ਚਾਹੋ ਕਰੀਏ ਤਾਂ ਬਹੁਤ ਐ ਪਰ ਉਹ ਸੀਨ ਆ ਬੜਾ ਹੀ ਸਾਡਾ ਦਿਲ ਕੰਮ ਉਹ ਅਜੇ ਵੀ ਡਰਦੇ ਆ ਜਦੋਂ ਅਸੀਂ 110 ਤੇ 112 ਤੇ ਅਸੀਂ ਫੋਨ ਸ਼ੁਰੂ ਕਰਤੇ ਸਾਨੂੰ ਮੁੰਡੇ ਨੇ ਕਹਦਾ ਵੀ ਤੁਸੀਂ 110 ਤੇ 112 ਕਰੋ ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਨੁਕਸਾਨ ਅਸੀਂ 110 ਤੇ 112 ਤੇ ਰਿੰਗ ਕਰ ਜੰਨੇ ਆ ਉਹ ਅਕਨਸਾ ਲੁਕੇਸ਼ਨ ਦਸੋ ਅਸੇਖਾ ਲੁਕੇਸ਼ਨ ਅਸੀਂ ਕੀ ਦੱਸੀ ਸਾਨੂੰ ਪਤਾ ਨਹੀਂ ਉਪਰੀ ਜਗਾ ਅਸੀਂ ਕੀ ਦੱਸੀ ਕਿਹੜੀ ਲੁਕੇਸ਼ਨ ਹੈ ਇਹਦੇ ਵਿੱਚ ਮਤਲਬ ਕਦੇ ਸਾਨੂੰ ਅਸੀਂ ਨੋਵਾ ਦਾ ਵੀ ਆਸਰਾ ਮਿਲ ਗਿਆ ਵੀ ਚਲੋ ਨੋਵਾ ਅਗੇ ਇੱਕ ਕਰ ਸੀ ਉਹਨਾਂ ਨੇ ਨੋਵਾ ਦੇ ਰੋਕ ਤਿਆ ਉਹ ਰੋਕਦੇ ਰੋਕਦੇ ਅਸੀਂ ਫਿਰ ਟੱਪ ਗਏ ਗਾਂ ਜਾ ਕੇ ਫਿਰ ਜਦੋਂ ਨੋਵਾ ਅਗੇ ਸਾਨੂੰ ਫਿਰ ਹੋ ਰਿਹਾਗਾ ਚਲ ਫੇਰ ਅਗੇ ਫਿਰ ਜੰਨੇ ਆ ਇਹ ਲਈ ਦੇ ਦੇ ਜਦੋਂ ਹਾਂਸੀ ਦੇ ਫਲਾਈਓਵਰ ਤੇ ਆ ਗਏ ਆ ਉਹਨਾਂ ਨੇ ਫਲਾਈਓਵਰ ਦੇ ਵਿੱਚ ਟੇਢੀ ਕਰ ਲਾਤੀ ਜਦੋਂ ਟੇਢੀ ਕਰ ਲਾ ਕੇ ਤੇ ਇਹਨੂੰ ਅਲਾਉ ਕਰਤਾ ਵੀ ਤੂੰ ਨਿਕਲ ਜਾ ਜਿਹੜੀ ਨੋਵਾ ਸੀਗੀ ਤੇ ਸਾਡੇ ਜਦੋਂ ਉਹ ਥੱਲੇ ਹੋਇਆ ਜਾਂ ਕੁਦਰਤ ਨੇ ਕ੍ਰਿਸ਼ਮਾ ਦਿਖਾਇਆ ਜਾਂ ਪਰਮਾਸੀ ਸਾਨੂੰ ਆਇਆ ਮੈਂ ਕਿਹਾ ਪੁੱਤ ਤੂੰ ਪਿਛਾਂ ਮੋੜਦਾ ਹੁਣ ਆਪਣੇ ਕੋਲ ਚਾਰਾ ਨਹੀਂ ਆ ਕੋਈ ਜੇ ਅਸੀਂ ਅੱਗੇ ਕਰੀਏ ਤਾਂ ਅੱਗੇ ਕਰ ਲੈਣ ਜੇ ਪਿੱਛੇ ਕਰੀਏ ਤਾਂ ਪਿੱਛੇ ਗੱਲ ਪਰ ਕਿਉਂਕਿ ਅਸੀਂ ਬੈਠੇ ਸੀ ਨਾ ਇੱਕੇ ਦਮ ਹੀ ਟਰਨ ਕੀਤੀ ਪਿੱਛੇ ਨੂੰ ਅਸੀਂ ਰੋਂਗ ਸਾਈਡ ਜਿੱਨਾ ਚਿਰ ਕੱਟਨੇ ਆ ਗਲਤ ਆਇਆ ਅੱਗੇ ਪਾਸੋਂ ਟਰੱਕ ਵੀ ਆਗਾ ਸਾਨੂੰ ਇਹ ਵੀ ਪਤਲੀ ਨਹੀਂ ਜਾਨੀਆ ਡਾਇਰੈਕਟ ਹੀ ਐ ਐਕਸੀਡੈਂਟ ਹੋਇਆ ਜਦੋਂ ਉੱਥੇ ਮੁੜ ਕੇ ਸਾਈਡ ਤੇ ਅਸੀਂ ਖੱਬੇ ਪਾਸੇ ਹੋ ਗਿਆਂ ਗਾ ਇੱਕ ਪੈਟਰੋਲ ਪੰਪ ਹਾਂਸੀ ਬਾਈ ਰੋਡ ਤੇ ਮਿਲਿਆ ਉਹ ਲਾਈਟ ਬੰਦਾ ਤਾਂ ਕੋਈ ਦੇਸਿਆ ਨਹੀਂ ਬਲਬ ਦਿਸੇ ਅਸੀਂ ਤੱਤੇ ਫਾਟੀ ਸਾਈਡ ਤੇ ਕਰਕੇ ਪਿਛਲੇ ਪਾਸੇ ਬਾਥਰੂਮ ਸੀਗਾ ਬਾਥਰੂਮ ਦੇ ਵਿੱਚ ਅਸੀਂ ਵੜ ਗਿਆਂ ਸਾਰੇ ਤੇ ਲੋਕ ਕਰਿਆ ਫੋਰਸ ਨੂੰ ਉਹ ਕਹਿੰਦੇ ਦੱਸੋ ਕਿੱਥੇ ਅਸੀਂ ਆਖਿਆ ਵੀ ਪੈਟਰੋਲ ਪੰਪ ਦੇ ਪਿਛਲੇ ਪਾਸੇ ਸੀ ਬਾਥਰੂਮ ਚ ਲੁਕੇ ਪਏ ਆ ਜਦੋਂ ਤੁਸੀਂ ਆਉਂਗੇ ਅਸੀਂ ਫੇਰ ਬਾਹਰ ਨਿਕਲਾਂਗੇ ਕੋਸਟ ਟਾਈਮ ਬਾਦ ਫੋਰਸ ਆਈ ਹੈ ਫੋਰਸ ਨੂੰ ਦੱਸ ਕੇ ਕਹਿੰਦੇ ਕਿਦੋਂ ਅਸੀਂ ਖਾ ਦਿੱਲੀ ਵੱਲੇ ਗਏ ਆਂ ਦਿੱਲੀ ਵੱਲੀ ਉਹਨਾਂ ਨੇ ਕੋਈ ਜਾਣ ਦੀ ਕੋਸ਼ਿਸ਼ ਨਹੀਂ ਕੀਤੀਗੀ ਸਾਨੂੰ ਕਹਿੰਦੇ ਵੀ ਸਾਨੂੰ ਫੋਰਸ ਪ੍ਰੋਵਾਈਡ ਕਰਦੀ ਆ ਤੁਸੀਂ ਦੱਸੋ ਅਸੀਂ ਕਿੱਥੇ ਜਾਣਾ ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਕਿੱਥੇ ਜਾਣਾ ਸਾਨੂੰ ਦੱਸੋ ਵੀ ਤੁਸੀਂ ਕਰਦੇ ਕੀ ਆ ਉਹਨਾਂ ਨਾਲ ਤੂੰ ਤਾਂ ਮੈਂ ਮੈਂ ਵੀ ਹੋਈ ਵੀ ਸਾਨੂੰ ਮਰਵਾ ਕੇ ਆਉਂਗੇ ਤੁਸੀਂ ਉਹ ਆ ਗਏ ਆ ਉਹਨਾਂ ਨੇ ਆ ਕੇ ਇੱਧਰ ਦਿੱਲੀ ਵੱਲੀ ਨੂੰ ਉਹ ਤਾਂ ਦਿੱਲੀ ਵੱਲੀ ਨੂੰ ਗਏ ਤੇ ਪਰ ਸਾਨੂੰ ਉਹਨਾਂ ਨੇ ਇੱਧਰ ਨੂੰ ਵੀ ਪ੍ਰੋਵਾਈਡ ਕਰਦਾ ਇੱਧਰ ਨੂੰ ਚੱਲੋ ਤੇ ਟੂਲ ਪਲਾਜ ਦੀ ਕਰ ਸਾਨੂੰ ਛੱਡ ਗਏ ਆ ਆ ਬਸ ਆ ਕੁਸ ਹੋਇਆ ਤੇ ਠੀਕ ਯਾਰ ਸਾਡੀ ਟੈਕਸੀ ਰੋਹ ਜਾਂਦੀ ਆ ਪੰਜਾਬ ਤੋਂ ਦਿੱਲੀ ਨੂੰ ਮੈਂ ਤਾਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬੱਚੇ ਉਧਰੋਂ ਆਉਂਦੇ ਆ ਜਾਂ ਇੱਧਰੋਂ ਜਾਂਦੇ ਆ ਘਰੋਂ ਪਾਣੀ ਲੈ ਕੇ ਜਾਣ ਘਰੋਂ ਚਾਹ ਲੈ ਕੇ ਜਾਣ ਕਿਸੇ ਹੋਟਲ ਦੇ ਨਾ ਖੋਣ ਉਹਨਾਂ ਨੇ ਸਾਡੀ ਕਮਾਈ ਕਰਕੇ ਮਹਿਲ ਬਣਾ ਲਿਆ ਤੇ ਸਾਡੇ ਵਾਸਤੇ ਨਾ ਉਥੋਂ ਦੀ ਸਰਕਾਰ ਨੇ ਕੋਈ ਸੁਰੱਖਿਆ ਪ੍ਰਬੰਧ ਕੀਤੇ ਆ ਤੇ ਨਾ ਹੋਟਲ ਵਾਲਨੇ ਵੀ ਲੁੱਟਾ ਖਵਾ ਨੂੰ ਵਾਸੀ ਨਿਗਰਾਨੀ ਰੱਖੇ ਕਿਉਂ ਵੜਦੇ ਨੇ ਉਹਨਾਂ ਨੂੰ ਪਤਾ ਨਹੀਂ ਰੋਜ਼ ਉੱਥੇ ਵੇਂਧੀਆਂ ਕਰਦੇ ਆ ਸ਼ਨਾਤ ਕਰਦੇ ਵੀ ਕਿਹੜਾ ਹੁੰਦਾ ਕਿਹੜਾ ਨਹੀਂ ਹੁੰਦਾਗਾ ਤੇ ਪੰਜਾਬ ਸਰਕਾਰ ਨੇ ਜਿਵੇਂ ਸੁਰੱਖਿਆ ਦਸਤੇ ਬਣਾਏ ਆ ਸਾਨੂੰ ਐਨੇ ਸਮੇਂ ਵਿੱਚ ਕੋਈ ਸੁਰੱਖਿਆ ਦਸਤਾ ਨਹੀਂ ਮਿਲਿਆ ਜਿਸ ਦੇ ਵਿੱਚ ਸਾਡੇ ਮਫੂਜ਼ ਹੋ ਜੇ ਜਾਂ ਮਨ ਤੌਰ ਤੇ ਪਸੂ ਹੋਵੇ ਵੀ ਸਾਡੇ ਕੋਲ ਆ ਕੇ ਆਏ ਕੋਈ ਨਹੀਂ ਮਿਲੇ ਹਜ਼ਾਰਾਂ ਅਸੀਂ ਟੂਲ ਪੱਲੇ ਰੈਵਨਿਊ ਦਿੰਨੇ ਆ ਸਾਡਾ ਰੈਵਨਿਊ ਕਿੱਥੇ ਜਾਂਦਾ ਅਸੀਂ ਕੀ ਹਰਿਆਣੇ ਦੀ ਜੇਬਾਂ ਪਰ ਨਹੀਂ ਜੰਨੇ ਆ ਪੰਜਾਬ ਦਾ ਨੌਜਵਾਨ ਜਾਂ ਬਾਰਡਰਾਂ ਤੇ ਮਰ ਰਿਹਾ ਜਾਂ ਵਿਦੇਸ਼ਾਂ ਵਿੱਚ ਰੋਜ਼ਗਾਰ ਕਰ ਰਿਹਾ ਤੇ ਜਿਹੜੇ ਬਜੁਰਗ ਸੱਤਾ ਸਲਾਂ ਦੇ ਉਹ ਤੇ ਸੜਕਾਂ ਤੇ ਮਰਨੇ ਆਉਂਦੇ ਇਹੋ ਹੀ ਆ ਮੇਰਾ ਸੁਨੇਹਾ ਤਾਂ ਨੌਜਵਾਨ ਦੇਣਾ ਵੀ ਇੱਕ ਤਾਂ ਜਿਹੜਾ ਉੱਥੋਂ ਉਹਨਾ ਪੋਸਟ ਸ਼ੇਅਰ ਨਾ ਕਰਨ ਵੀ ਮੇਰਾ ਮੰਮੀ ਆ ਰਿਹਾ ਮੇਰਾ ਡੈਡੀ ਆ ਰਿਹਾ ਤੇ ਤੁਸੀਂ ਇਹ ਉਹ ਮੈਸੇਜ ਕਰ ਲੋ ਤੇ ਬਿਲਕੁਲ ਨਾ ਕਰੋ ਇਹ ਬਹੁਤ ਨੁਕਸਾਨਦਾਇਕ ਸੋਸ਼ਲ ਮੀਡੀਆ ਦੀ ਜਿੱਥੋਂ ਦੁਰਵਰਤੋਂ ਹੁੰਦੀ ਹੈ ਅੱਜ ਦੇ ਤੇ ਆਪਾਂ ਭਾਈਚਾਰੇ ਨੂੰ ਜਾਂ ਆਪਦੇ ਦਰਸਰ ਨੂੰ ਦੱਸਿਨਾ ਉਹਦੀ ਦੁਰਵਰਤ ਵੀ ਬਹੁਤ ਹੁੰਦੀ ਹੈ ਕਿਉਂਕਿ ਮਾੜੇ ਅੰਸਰੇ ਦੇ ਤੋਂ ਵੇਂਦੇ ਵੀ ਕਿਹੜਾ ਬਜ਼ੁਰਗ ਕਿੱਥੇ ਆਉਂਦਾ ਇਹ ਵੇਂਦਾ ਸਾਨੂੰ ਉਹਨਾਂ ਨੇ ਸ਼ਨਾਤ ਕਰ ਲਈ ਸੀ ਵੀ ਬਜ਼ੁਰਗੇ ਕੀ ਕਰ ਸਕਦੇ ਤੁਸੀਂ ਪੰਜਾਬ ਦੇ ਜਿਹਨੇ ਹੈਗੇ ਆ ਜਿਹੜੇ ਆਪਣੇ ਏਅਰਪੋਰਟੇ ਨਾਲ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਤਾਂ ਬੇਨਤੀ ਪਹਿਲਾਂ ਹੀ ਕਰ ਚੁੱਕਿਆ ਵੀ ਅੰਬਰਸਰ ਤੇ ਮੁਹਾਲੀ ਨੂੰ ਜਿੱਥੇ ਹੋਰ ਕਿਸਾਨ ਪੰਜਾਬ ਦੇ ਵਾਸੀ ਆ ਜਿੱਥੇ ਹੋਰ ਮੋਰਚਾ ਲਾਉਂਦਾ ਇਹ ਇਹੋ ਹੀ ਲਾਉਣ ਵੀ ਅਸੀਂ ਦਿੱਲੀ ਨਹੀਂ ਚੜਨਾ ਅਸੀਂ ਅੰਮ੍ਰਿਤਸਰ ਤੇ ਮੁਹਾਲੀ ਘੜਨਾ ਸੀ ਦਿੱਲੀ ਨਹੀਂ ਜਾਣਾ ਤਾਂ ਅਸੀਂ ਬਚਾਂਗੇ ਨਹੀਂ ਤਾਂ ਸਾਰੇ ਬੁੜੇ ਇੱਧਰ ਛੜਕਨਦੇ ਰੋਲਣਗੇ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਧੰਨਵਾਦ ਜੀ ਆਉਂਦਾ ਨੂੰ ਤੁਹਾਡੀ ਬਾਜ ਤੁਹਾਡੇ ਮੀਡੀਆ ਰਾਈ ਦੁਨੀਆ ਦੇ ਵਿੱਚ ਮੇਰੇ ਨੌਜਵਾਨ ਵੀ ਰਾस्ते ਜਾਂਦੇ ਆ ਸਾਡਾ ਬੁੜਿਆਂ ਦਾ ਕੋਈ ਸੋਚ ਲਓ ਛੜਕਦੇ ਨਾ ਮਰੋ